ਪਈ ਆ ਸਿਰ 'ਚ।
ਆਪਣੇ ਸਾਥੀ ਦੇਖ ਸਕਦੇ ਜੀ ਕਿ ਬੱਚਾ ਜਿਹੜਾ ਵਾ ਪਿੰਡ ਦੇ ਇੱਕ ਘੜਮ ਚੌਧਰੀ ਦੇ ਘਰੇ ਚਲੇ ਜਾਂਦਾ ਹੈ ਰੋਟੀ ਖਾਣ, ਔਰ ਦੋ ਫੁਲਕੇ ਖਾਧੇ ਆ ਤੇ ਪਲੇਟ ਡਿੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਸਿਰਫ ਰੋਟੀ ਖਾਣ ਦੇ ਦੋਸ਼ ਦੇ ਵਿੱਚ ਬੱਚੇ ਦਾ ਹਾਲ ਕੀ ਕੀਤਾ ਜਾਂਦਾ, ਪੂਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ। ਸਿਰ 'ਚ ਬਲੰਟ ਕੱਟ ਲੱਗ ਰਹੇ ਆ, ਨਜ਼ਰ ਆ ਰਹੇ ਤੁਹਾਨੂੰ ਸ਼ਾਰਪ, ਔਰ ਪੂਰੀ ਤਰ੍ਹਾਂ ਐਸਸੀ ਐਟਰੋਸਿਟੀ ਹੈ। ਕਾਰਨ ਇਹ ਹੈ ਕਿ ਜੇ ਇਹ ਬੱਚਾ ਐਸਸੀ ਸਮਾਜ ਤੋਂ ਨਾ ਹੁੰਦਾ ਤੇ ਇਹ ਹਾਲਾਤ ਵੀ ਹੋਣੇ ਨਹੀਂ ਸੀ। ਇਹ ਕਿਸੇ ਵੀ ਤਰੀਕੇ ਬਰਦਾਸ਼ਤ ਤੋਂ ਬਾਹਰ ਹੈ। ਹਰ ਪਿੰਡ ਦੇ ਵਿੱਚ ਇੱਕ ਦੋ ਘੜਮ ਚੌਧਰੀ ਹੈਗੇ ਆ, ਬਾਕੀ ਏਦਾਂ ਦਾ ਹੀ ਸਮਾਜ ਹੈਗਾ, ਬੁਰੇ ਹਾਲਾਤਾਂ ਦੇ ਵਿੱਚ ਹੈਗਾ ਔਰ ਇਹ ਪੂਰੇ ਪੰਜਾਬ ਦੀ ਇਹ ਵਿਅਥਾ ਹੈਗੀ ਆ। ਇਹ ਉਹ ਕੌਮ ਨੇ ਜੀ ਕਿ ਜਿਹੜੇ ਤੇ ਘੜਮ ਚੌਧਰੀਆਂ ਦੀ, ਜਿਹੜਾ ਕਿਤੇ ਸਾਡਾ ਜਾਨਵਰ ਵੀ ਜਿਹੜਾ
ਜਦੋਂ ਤੁਹਾਡੀ ਪੰਚਾਇਤ 'ਚ ਬੱਚੇ ਨੂੰ ਕੁੱਟਿਆ ਗਿਆ, ਸਿਰ ਪਾੜਿਆ ਗਿਆ ਪੰਚਾਇਤ ਦੇ ਵਿੱਚ, ਭਰੀ ਪੰਚਾਇਤ 'ਚ ਕਿਸੇ ਮੈਂਬਰ ਨੇ ਜਾਂ ਤੁਸੀਂ ਪੁਲਿਸ ਨੂੰ ਸੱਦਿਆ?
ਪੰਚਾਇਤ ਕਾਹਦੀ, ਕਾਹਦੀ ਪੰਚਾਇਤ?
ਕਿਉਂ? ਨਹੀਂ, ਨਹੀਂ, ਗਲਤੀ ਨਹੀਂ ਹੈ, ਗਲਤੀ ਨਹੀਂ ਹੈ, ਅਪਰਾਧ ਹੈ। ਅਪਰਾਧ ਹੈ। ਤੁਹਾਡਾ ਛੋਟੇ ਬੱਚਾ ਹੋਵੇ, ਭਾਵੇਂ ਕੋਈ ਬਜ਼ੁਰਗ ਹੁੰਦਾ, ਜੇ ਉਹਦੇ ਨਾਲ ਘਟਨਾ ਹੋਈ ਹੈ, ਤੁਹਾਡੀ ਭਰੀ ਪੰਚਾਇਤ ਦੇ ਵਿੱਚ ਬੱਚੇ ਦਾ ਸਿਰ ਪਾੜਿਆ ਗਿਆ, ਤੁਸੀਂ ਉਸ ਟਾਈਮ ਪੁਲਿਸ ਨੂੰ ਕਿਉਂ ਨਹੀਂ ਸੱਦਿਆ? ਤੁਹਾਨੂੰ ਪੰਚਾਇਤ ਸਰਪੰਚ ਬਣਾਇਆ ਕਿਉਂ ਗਿਆ?
ਤੁਸੀਂ ਪਿੰਡ ਦੇ ਮੁਖੀਆ ਜੇ, ਸਰਪੰਚ ਪਿੰਡ ਦਾ ਮੁਖੀਆ ਹੁੰਦਾ ਨਾ ਭਾਜੀ। ਜੋ ਪਿੰਡ 'ਚ ਹੋ ਰਿਹਾ ਵਾ, ਸਾਡੀ ਤੁਹਾਡੀ ਸ਼ਹਿ ਨਾਲ।
ਹੁਣ ਵੀ ਤੁਸੀਂ ਉਹਨਾਂ ਦੇ ਨਾਲ ਕਹਾਣੀ ਬੰਨ੍ਹ ਕੇ ਆਏ ਜੇ, ਤੁਹਾਨੂੰ ਮੈਂ ਗਰੰਟੀ ਦਿੰਦਾ, ਕਹਾਣੀ ਬੰਨ੍ਹ ਕੇ ਆਏ ਜੇ। ਉਹਨਾਂ ਨੂੰ ਉਧਰੋਂ ਥਾਣੇ ਤੋਰ ਕੇ ਆਏ ਜੇ, ਇੱਧਰ ਸਾਡੇ ਵੱਲ ਆ ਗਏ।
ਮੈਂ ਕਹਿੰਦਾ ਜੀ, ਮੈਂ ਕਹਿੰਦਾ ਤੁਸੀਂ ਥਾਣੇ ਦੀ ਆਖਣੇ ਨਾ, ਇਹਨੂੰ ਪੁੱਛਿਆ, ਮੇਰਾ ਭਤੀਜਾ ਹੀ ਫੋਨ ਕਰਨ ਡਿਆ ਵਾ। ਮੇਰੀ ਸੁਣੋ।
ਤੁਹਾਡੀ ਹਰ ਗੱਲ ਉਹਨਾਂ ਵੱਲ ਭੁਗਤਦੀ ਨਜ਼ਰ ਆ ਰਹੀ ਹੈ।
ਨਾਲੇ ਸੋਨਾ ਏਡਾ ਬਾਹਰ ਰੱਖਿਆ।
ਜੀ, ਕਾਰੋਬਾਰ ਬਾਹਰ, ਹੋਰ ਗੱਲ ਕੋਈ ਨਹੀਂ ਮੇਰਾ।
ਐਦਾਂ ਕਰੋ ਫਿਰ, ਬੇਨਤੀ ਜੀ।
ਮੈਂ ਆਹ ਵੇਖੋ ਜੀ,
ਤੁਸੀਂ ਇਸ ਪਾਪ ਨੂੰ ਧੋਣ ਦਾ ਤਰੀਕਾ ਇਹੋ ਹੀ ਹੈ, ਕਾਨੂੰਨੀ ਢੰਗ ਦੇ ਨਾਲ ਮਤਾ ਪਾਓ।
ਮੈਂ ਮਤਾ ਪਵਾ ਲਊ, ਹੋਰ ਦੱਸੋ ਜੀ।
ਚਲੋ ਤੁਸੀਂ ਬਿਆਨ ਲਿਖ ਦਿਓ।
ਬਿਆਨ ਲਿਖ ਦਿੰਦਾ ਮੈਂ।
ਤੁਸੀਂ ਸਾਡੀ ਕੌਮ ਤੋਂ ਜੇ।
ਮੈਂ ਤੁਹਾਡੇ
ਤੁਹਾਡੇ ਤੇ ਵੈਸੇ ਦਰਦ ਹੋਣਾ ਚਾਹੀਦਾ। ਇੱਥੇ ਪੂਰਾ ਸਮਾਜ ਦਰਦ ਰੱਖ ਕੇ ਬੈਠਾ, ਇੱਥੇ ਸਾਰੇ ਆਏ ਜਾਤ ਪਾਤ ਤੋਂ ਉੱਠ ਕੇ ਆਏ।
ਇੱਕ ਇਨਸਾਨੀਅਤ ਦੇ ਨਾਤੇ।
ਹਾਂ, ਮੈਂ ਤਾਂ
ਰਿਕਾਰਡਿੰਗ।